4 ਸਾਲ ਦੇ ਬੱਚੇ ਨਾਲ ਹੋਇਆ ਨਾ, ਕਿਸੇ ਨਾਲ ਨਾ ਹੋਵੇ ਇੱਦਾਂ ਦਾ ਕੰਮ, ਠੀਕ ਹੈ। ਪ੍ਰਵਾਸੀਆਂ ਨੂੰ ਇਸ ਪੰਜਾਬ ਚੋਂ ਬਾਹਰ ਕੱਢਿਆ ਜਾਵੇ, ਇਹਨਾਂ ਦੀਆਂ ਵੋਟਾਂ ਰੱਦ ਕੀਤੀਆਂ ਜਾਣ, ਇਹਨਾਂ ਦੇ ਜੋ ਘਰ ਨੇ ਢਾਏ ਜਾਣ, ਖਤਮ ਕੀਤਾ ਜਾਵੇ। ਨਾ ਤੇ ਗੋਲੀ ਮਾਰੀ ਜਾਵੇ, ਨਾ ਕੋਈ ਨੂੰ ਸਜ਼ਾ ਦਿੱਤੀ ਜਾਵੇ, ਬਸ ਕੁਛ ਨਾ ਕਰੇ। ਜਿੱਦਾਂ ਸਾਊਦੀ ਅਰਬ ਦੀ ਇੱਕ ਨਾ ਸਜ਼ਾ ਹੈ, ਉਹ ਕੀ ਕਰਦੇ ਨੇ ਸਾਊਦੀ ਅਰਬ ਵਾਲੇ ਕਿ ਟੋਇਆ ਪੱਟ ਲੈਣਾ ਚੌਂਕ ਦੇ ਵਿੱਚ, ਕਮ ਸੇ ਕਮ 5 ਕੁ ਫੁੱਟ ਦਾ, ਬੰਦੇ ਨੂੰ ਪੂਰਾ ਵਿੱਚ ਗੱਡ ਦੇਣਾ ਉਹਦੇ ਉਹਨਾਂ ਨੇ, ਪੂਰਾ ਦੱਬਤਾ, ਉੱਤੇ ਮਿੱਟੀ ਪਾ ਤੀ। ਜਿਹੜਾ ਆਂਦਾ ਹੈ ਉਹਦੇ ਜੁੱਤੀਆਂ ਮਾਰਦਾ ਹੈ, ਉਹਦੇ ਪੱਥਰ ਮਾਰ ਜਾਂਦਾ ਹੈ। ਕਮ ਸੇ ਕਮ ਸਜ਼ਾ ਇੱਦਾਂ ਦੀ ਦਿਓ ਜਿਸ ਬੰਦੇ ਨੂੰ ਪਤਾ ਵੀ ਲੱਗੇ ਉਸ ਨੂੰ ਕਿ ਮੈਂ ਯਾਰ ਕੀ ਕੰਮ ਕੀਤਾ, ਤੇ ਮੈਂ ਅੱਗੇ ਵਾਸਤੇ ਉਹਦੀ ਸੱਤ ਪੁਸ਼ਤਾਂ ਤੱਕ, ਉਹ ਆਉਣ ਵਾਲੀ ਜਿਹੜੀ ਸੱਤ ਪੁਸ਼ਤਾਂ ਜਿਹੜੀਆਂ, ਉਹਨੂੰ ਦੱਸ ਜਾਵੇ ਕਿ ਯਾਰ ਤੁਸੀਂ ਕਦੇ ਕਿਸੇ ਦੇ ਧੀ ਪੁੱਤਰ ਨਾਲ ਇੱਦਾਂ ਨਾ ਕਰਿਓ। ਖਾਸ ਕਰਕੇ ਜੋ ਸਾਊਦੀ ਅਰਬ ਦੇ ਰੂਲ ਮੁਤਾਬਕ ਹੈ ਨਾ, ਜੇ ਸਜ਼ਾ ਕਿਤੇ ਉੱਦਾਂ ਦਿੱਤੀ ਜਾਵੇ ਨਾ, ਤਾਂ ਮੈਂ ਕਹਿੰਦਾ ਕਿ ਰਹਿੰਦੀ ਦੁਨੀਆ ਤੱਕ ਇਹ ਸਜ਼ਾ ਚੇਤੇ ਰਹੇਗੀ ਹਰ ਇੱਕ ਬੰਦੇ ਨੂੰ। ਤੁਸੀਂ ਕਿੰਨੇ ਕੁ ਸਹਿਮਤ ਹੋ ਸਜ਼ਾ ਦੇ ਨਾਲ? ਪਲੀਜ਼ ਮੈਨੂੰ ਆਪਣੇ ਕਮੈਂਟਾਂ ਵਿੱਚ ਦੱਸਿਓ ਜ਼ਰੂਰ, ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅੱਗੇ ਤੱਕ ਕਿ ਜਿਹੜੀ ਸਜ਼ਾ ਦਿੱਤੀ ਜਾਵੇ, ਉਹ ਸਾਊਦੀ ਅਰਬ ਦੇ ਹਿਸਾਬ ਨਾਲ ਹੀ ਦਿੱਤੀ ਜਾਵੇ। ਇਹਨੂੰ 5-5 ਫੁੱਟ ਗੱਡਿਆ ਜਾਵੇ ਔਰ ਜਿਹੜਾ ਬੰਦਾ ਆਵੇ, ਚਾਹੇ ਜਨਾਨੀ ਹੈ, ਚਾਹੇ ਬੰਦਾ, ਚਾਹੇ ਬੱਚਾ ਕੋਈ, ਇਹਦੇ ਪੱਥਰ ਮਾਰਨ, ਇਹਦੇ ਜੁੱਤੀਆਂ ਮਾਰਨ, ਜੋ ਰਾਡ ਮਾਰੇ ਕੋਈ ਸਿਰ 'ਚ ਇਹਦੇ 'ਚ, ਜਿੱਦਾਂ ਮਰਜ਼ੀ।